ਸਤਿ ਸ੍ਰੀ ਅਕਾਲ। ਅੱਜ ਆਪਾਂ ਨਵਲ ਰਵੀਕਾਂਤ ਦੇ ਵਿਚਾਰਾਂ ਤੇ ਗੱਲ ਕਰ ਰਹੇ ਹਾਂ। ਨਵਲ ਖਾਸ ਗਿਆਨ ਯਾਨੀ ਸਪੈਸੀਫਿਕ ਨੌਲੇਜ ਦੀ ਗੱਲ ਕਰਦੇ ਹਾਂ। ਇਹ ਕੀ ਚੀਜ਼ ਹੈ?
ਖਾਸ ਗਿਆਨ, ਦੇਖੋ, ਉਹ ਹੈ ਜੋ ਸਿਰਫ ਡਿਗਰੀਆਂ ਤੋਂ ਨਹੀਂ ਆਂਦਾ। ਇਹ ਤੁਹਾਨੂੰ ਕੋਈ ਸਿਖਾ ਨਹੀਂ ਸਕਦਾ, ਪਰ ਤੁਸੀਂ ਸਿੱਖ ਸਕਦੇ ਹੋ।
ਅੱਛਾ, ਮਤਲਬ ਕਰਕੇ ਸਿੱਖਣਾ।
ਬਿਲਕੁਲ, ਆਪਣੀ ਜਿਗਿਆਸਾ, ਆਪਣੀ ਕਿਉਰਿਓਸਿਟੀ ਦੇ ਪਿੱਛੇ ਜਾ ਕੇ। ਇਹ ਤੁਹਾਡੀ ਵਿਲੱਖਣ ਪ੍ਰਤਿਭਾ ਤੇ ਤਜਰਬੇ ਦਾ ਮਿਸ਼ਰਣ ਹੈ, ਜਿਵੇਂ ਪੰਜਾਬੀ ਵਿੱਚ ਕੋਈ AI ਨਾਲ ਕਹਾਣੀਆਂ ਬਣਾਉਣ ਦਾ ਤਰੀਕਾ ਲੱਭ ਲਵੇ।
ਹਾਂ, ਸਮਝ ਗਈ। ਮਤਲਬ ਉਹ ਹੁਨਰ ਜਿਸ ਨੂੰ ਆਸਾਨੀ ਨਾਲ ਕੋਈ ਕਾਪੀ ਨਾ ਕਰ ਸਕੇ।
ਸਹੀ।
ਪਰ ਸਿਰਫ ਗਿਆਨ ਹੋਣਾ ਕਾਫੀ ਤਾਂ ਨਹੀਂ ਹੋਵੇਗਾ। ਇਸ ਨੂੰ ਵੱਡੇ ਪੱਧਰ ਤੇ ਕਿਵੇਂ ਵਰਤਿਆ ਜਾਵੇ? ਇੱਥੇ ਸ਼ਾਇਦ ਲੀਵਰੇਜ ਦਾ ਕਨਸੈਪਟ ਆਉਂਦਾ ਹੈ।
ਤੁਸੀਂ ਬਿਲਕੁਲ ਸਹੀ ਪੁਆਇੰਟ ਫੜਿਆ। ਲੀਵਰੇਜ ਹੈ ਤੁਹਾਡੀ ਕੋਸ਼ਿਸ਼ ਦੇ ਅਸਰ ਨੂੰ ਕਈ ਗੁਣਾ ਵਧਾਉਣ ਦਾ ਤਰੀਕਾ। ਨਵਲ ਤਿੰਨ ਕਿਸਮਾਂ ਦੱਸਦੇ ਨੇ। ਪਹਿਲੀ ਕਿਰਤ, ਯਾਨੀ ਲੇਬਰ, ਲੋਕ ਤੁਹਾਡੇ ਲਈ ਕੰਮ ਕਰਨ। ਦੂਜੀ ਪੂੰਜੀ, ਕੈਪੀਟਲ, ਮਤਲਬ ਪੈਸਾ ਤੁਹਾਡੇ ਲਈ ਕੰਮ ਕਰੇ। ਪਰ ਤੀਜੀ ਤੇ ਅੱਜ ਦੇ ਜ਼ਮਾਨੇ 'ਚ ਸਭ ਤੋਂ ਸ਼ਕਤੀਸ਼ਾਲੀ, ਉਹ ਹੈ ਕੋਡ ਜਾਂ ਮੀਡੀਆ ਦੀ ਲਿਵਰੇਜ।
ਅੱਛਾ, ਇਹ ਕੀ ਹੋਇਆ? ਕੋਡ ਜਾਂ ਮੀਡੀਆ?
ਮਤਲਬ ਤੁਸੀਂ ਇੱਕ ਵਾਰ ਕੋਈ ਚੀਜ਼ ਬਣਾਉਂਦੇ ਹੋ, ਜਿਵੇਂ ਕੋਈ ਸਾਫਟਵੇਅਰ, ਕੋਈ ਐਪ, ਕੋਈ ਆਨਲਾਈਨ ਕੋਰਸ ਜਾਂ ਕੋਈ ਵਧੀਆ ਕੰਟੈਂਟ ਜਿਵੇਂ ਪੋਡਕਾਸਟ ਜਾਂ ਵੀਡੀਓ, ਤੇ ਉਹ ਚੀਜ਼ ਬਿਨਾਂ ਤੁਹਾਡੇ ਹੋਰ ਸਮਾਂ ਲਗਾਏ ਹਜ਼ਾਰਾਂ ਲੱਖਾਂ ਲੋਕਾਂ ਤੱਕ ਪਹੁੰਚ ਕੇ ਤੁਹਾਡੇ ਲਈ ਕੰਮ ਕਰਦੀ ਰਹਿੰਦੀ ਹੈ।